ਕੀ ਹਾਲ ਆ ਜੀ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਜੀ, ਆਪਾਂ ਕਰਨ ਲੱਗੇ ਆ ਹੁਣ ਬਲੌਗ ਦੀ ਸਟਾਰਟਿੰਗ। ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਈ ਆਪਣਾ ਕੱਲ ਵਾਲਾ ਬੱਚਾ ਨਹੀਂ ਆਇਆ, ਉੱਡਿਆ ਵੀ ਨਹੀਂ। ਕੱਲ ਬਾਈ ਸ਼ਾਮ ਜੇ ਨੂੰ ਆਪਾਂ ਵੇਖ ਕੇ ਆਏ ਸੀ, ਕਿਸੇ ਦੀ ਕੋਠੀ ਤੇ ਬੈਠਾ ਸੀਗਾ, ਤੇ ਮੈਂ ਕਿਹਾ ਚੱਲ ਬਾਈ ਸੁਬਾਹ ਆ ਜਾਊਗਾ ਬਈ, ਚੱਲ ਸੁਬਾਹ ਲੈ ਜਾਂਗੇ। ਮੈਂ ਕਿਹਾ ਬਈ ਉਹ ਕਰਕੇ ਕੋਠੀ ਤੋਂ ਉਹਨਾਂ ਦੇ ਬਈ ਚੜ੍ਹਨਾ ਨਹੀਂ ਦਿੰਦੇ ਗੇ, ਉਤਲੇ ਪਾਸੇ ਉਹਨਾਂ ਦੇ ਪੌੜੀਆਂ ਵੀ ਹੈ ਨਹੀਂ। ਤੇ ਮੈਂ ਕਿਹਾ ਚੱਲ ਸੁਬਾਹ ਛਤਰੀ ਲੈ ਕੇ ਲਾ ਕੇ ਲੈ ਜਾਂਗੇ। ਤੇ ਹੁਣ ਬਾਈ ਵੇਖ ਕੇ ਆਂਦਾ, ਉਹ ਹੈ ਨਹੀਂ ਗਾ। ਤੇ ਬਾਈ ਇੱਕ ਰਿਕੁਐਸਟ ਹੋਰ ਆ ਬਾਈ ਬਣ ਕੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਜਿਹੜਾ ਭਰਾ ਵੀ ਕੋਈ ਵੇਂਹਦੇ ਆ ਮਾੜਾ ਮੋਟਾ ਗਰੀਬ ਦਾ vlog, ਤੇ ਉਹ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਈ ਵਾਟਰ ਵਾਸਤੇ ਇਹ ਤਾਂ ਹੈ ਨਹੀਂ, ਪਰ ਉੱਡ ਕੇ ਆਉਂਦਾ ਤਾਂ ਬਈ ਦਿਖ ਜਾਣਾ ਹੀ ਉਹਨੇ।
ਇੱਧਰ ਆਇਆ ਨੂੰ।
ਉੱਡਿਆ ਨਹੀਂ, ਚਲੋ ਕੱਢਦੇ ਆ ਕਬੂਤਰ ਬਾਹਰ ਬਾਈ, ਫੇਰ ਲੱਗ ਜੂਗਾ ਪਤਾ ਬਈ ਕੀ ਹਿਸਾਬ ਕਿਤਾਬ ਆ। ਤੇ ਜੋਤ ਦੀ ਡਿਊਟੀ ਲਾਉਣੇ ਆ ਬਈ ਪਸ਼ੂ ਨਵਾਉਣ ਤੇ ਕਬੂਤਰ ਕੱਢਦਾ ਮੈਂ।
ਡੈਡੀ।
ਲਓ ਬਾਈ ਜੀ, ਸੱਤ ਛੱਡਤੇ ਆ। ਹਾਂਜੀ, ਤੇ ਆ ਜੀ ਖਾਲਿਆਂ ਦੀ ਕਣਕ ਲੈਣ ਆਏ ਆ ਤਾਏ ਵਰਗੇ, ਇਹਨਾਂ ਨੂੰ ਤੋਲ ਕੇ ਦਿੰਦੇ ਆ, ਨਾਲੇ ਕਣਕ ਆ ਜਾਂਦੀ ਆ ਬਾਈ। ਆ ਚੀਨੀਆਂ ਜਾਂਦੀਆਂ, ਉਹ ਜਾਂਦੇ ਆ, ਪੰਜ ਤਾਂ ਫਿਰਦੇ ਆ, ਕਿਉਂਕਿ ਬਾਈ ਇਹ ਘੱਟ ਉੱਡਦੇ ਸੀ। ਹੁਣ ਛਤਰੀਆਂ ਉਨਾ ਚਿਰ ਲਾਉਂਦੇ ਹੀ ਨਹੀਂਗੇ, ਘੱਟੋ ਘੱਟ 10-20 ਮਿੰਟ ਛਤਰੀਆਂ ਨਹੀਂ ਲਾਉਂਦੇ, ਉਦੋਂ ਨੂੰ ਵੀ ਰਵਾਂ ਆ ਜਾਂਦੇ ਆ। ਇੱਕ ਤਾਂ ਝਾੜ ਹੀ ਪਈ ਪਈ, ਉਹ ਤੇ ਖੰਭ ਹੀ ਚਾਰ ਚਾਰ ਰਹਿੰਦੇ ਆ। ਉਹ ਤਾਂ ਪਹਿਲਾਂ ਉੱਡੀ ਨਹੀਂ, ਮੈਂ ਵੈਸੇ ਹੀ ਛੱਡਤੀ। ਦੂਜੇ ਆ ਹੁੰਦੇ ਪਹਿਲਵਾਨ ਕਿੱਕਰ ਸਿੰਘ ਨਾ ਰੇੜੀ ਨਾ ਛੇੜ। ਲਓ ਬਾਈ, ਅੱਜ ਵੀ ਬਾਈ ਬਹਿਰੀ ਬਹੁਤ ਪਈ ਜਾਂਦੀ ਆ। ਤੇ ਆਪਣੇ ਦੋ ਤਾਂ ਬਾਈ ਉਤਰੇ ਆਏ, ਤਿੰਨ ਹੀ ਫਿਰਦੇ ਆ ਸਾਰੇ। ਦੋ ਉਤਰੇ, ਇੱਕ ਨਹੀਂ ਦੀਂਦਾ ਹੈਗਾ, ਉਹ ਬਾਜੀਆਂ ਵਾਲੇ ਦਾ। ਉਹ ਅੱਜ ਦੂਜੇ ਕੁ ਦਿਨ ਹੀ ਉੱਡਿਆ ਚੱਜ ਨਾਲ, ਨਹੀਂ ਤਾਂ ਘੰਟਾ ਕੁ ਉੱਡ ਕੇ ਬਹਿ ਜਾਂਦਾ ਸੀ ਉਹ। ਦੂਜੇ ਤਾਂ ਆ ਜਾਂਦੇ ਬਾਈ, ਆ ਜਾਂਦੇ ਆ, ਠੀਕ ਹੈ। ਤੇ ਦੂਜਾ ਨਹੀਂ, ਇੱਕ ਨਹੀਂ ਦੀਂਦਾ ਬਾਈ। ਤੇ ਬੈਰੀ ਵੀ ਦੋ ਦੋ ਆਉਂਦੀਆਂ, ਦੋ ਇਸਤਬਾਜ਼ੀਆਂ ਚਲਾ ਦਿੱਤੀਆਂ ਇਹ ਤੋਂ ਪਹਿਲਾਂ। ਤੇ ਚਲੋ ਦੇਖਦੇ ਆ ਬਈ, ਉਹ ਵੀ ਉਤਰਿਆ ਵੀ। ਲਓ ਬਈ, ਜਿਹੜਾ ਬੈਰੀ ਤੋਂ ਡਰਦਾ ਤਾਂ ਚੜਿਆ ਸੀਗਾ, ਉਹ ਵੀ ਉਤਰਿਆ ਸੀ। ਆਪਣੇ ਸਾਰੇ ਕਬੂਤਰ ਪੂਰੇ ਆ। ਤੇ ਆਹ ਉੱਡੇ ਆ, ਇੱਕ ਤਾਂ ਫਿਰਦਾ ਹੀ ਸੀਗਾ, ਤਿੰਨ ਹੁਣ ਸਾਥੋਂ ਤਾੜਦਿਆਂ ਤੋਂ ਉੱਡ ਗਏ। ਤੇ ਉਹ ਛਤਰੀ ਉਹ ਤਾੜਦੇ ਆ ਤਿੰਨ, ਇਹਨਾਂ ਨੂੰ ਲੈ ਕੇ ਚੱਲਦੇ ਆ ਥੱਲੇ। ਬਾਈ ਮੈਂ ਉੱਠ ਗਿਆ ਬਾਈ ਜੱਸੇ ਕੋਲੇ, ਤੇ ਪੱਠੇ ਹਜੇ ਵੱਢਣ ਵਾਲੇ ਆ, ਪਹਿਲਾਂ ਉਹ ਪਾ ਕੇ ਰਲਾ ਕੇ ਫਿਰ ਉਦੋਂ ਬਾਅਦ ਹੀ ਵੱਢਾਂਗੇ ਪੱਠੇ। ਬਾਈ ਚਿੱਟਾ ਬੱਚਾ ਆਪਣਾ ਸ਼ਾਇਦ ਜਵਾਕਾਂ ਦੇ ਉੱਡਿਆ ਫਿਰਦਾ ਸੀਗਾ ਤੇ ਮੈਂ ਹੈ ਨਹੀਂ ਸੀ ਘਰੇ।
ਡੈਡੀ।
ਤੇ ਚਲੋ ਪੱਠੇ ਪਾ ਦਈਏ। ਪੱਠੇ ਆਉਣ ਸਾਰ ਮੰਮੀ ਤੋਂ ਗਾਲਾਂ ਲਈਆਂ। ਤੇ ਪੱਠੇ ਹਜੇ ਵੱਢਣ ਵਾਲੇ ਪਈ ਆ, ਕੱਲ ਵਾਲੇ ਪਏ ਆ, ਤੇ ਮੈਂ ਕਿਹਾ ਚੱਲ ਪਾ ਦਈਏ। ਤੇ ਚਲੋ ਬਈ ਮਿਲਦੇ ਆਂ ਪੱਠੇ ਪੁੱਠੇ ਪਾ ਕੇ। ਬਾਈ ਜੀ ਜਿਹੜੇ ਨੂੰ ਆਪਾਂ ਕਹਿੰਦੇ ਸੀ ਬਹਿਰੀ ਲੈ ਗਈ, ਠੀਕ ਆ, ਉਹ ਆ ਫਿਰਦਾ ਇਹ ਆ ਗਿਆ, ਦੀਂਦਾ ਇਹਦੇ 'ਚ, ਕਿੱਧਰ ਗਿਆ, ਆ ਗਿਆ, ਆ ਜਾਂਦਾ, ਠੀਕ ਆ। ਇਹ ਜ਼ੂਮ ਕੀਤਾ ਸੀਗਾ ਕੈਮਰਾ ਤਾਂ ਨੇੜੇ ਫਿਰਦਾ ਲੱਗਦਾ ਸੀ। ਲੋ ਬਈ ਇੱਕ ਰਹਿ ਗਿਆ ਜੀ, ਇਹ ਆਪਾਂ ਨੂੰ ਦੀਂਦਾ ਨਹੀਂ ਸੀਗਾ, ਇਹਦਾ ਮੈਂ ਤਾਂ ਆਖਿਆ ਬਹਿਰੀ ਲੈ ਗਈ, ਅਸੀਂ ਮੱਲਣ ਮੁੱਲਣ ਵੀ ਜਾਇਆ ਸੀ ਤੇ ਮੇਰੇ ਆਏ ਤੋਂ ਦਿਸਿਆ ਫਿਰ ਇਹ। ਤੇ ਇਹ ਹੈਗਾ ਬਈ ਫਿਰਦਾ, ਇਹਨੂੰ ਬਾਲਾਂਗੇ ਕੇਰਾਂ ਪੱਠੇ ਪਾ ਦਈਏ ਅੰਦਰ, ਫਿਰ ਪਾਉਣੇ ਆ ਇਹਨੂੰ। ਬਾਕੀ ਸਾਰੇ ਲਾ ਲਿਆਂਦੇ ਬਈ, ਦੋ ਛਤਰੀਆਂ ਹੀ ਲੱਗੀਆਂ ਪਈਆਂ। ਲੋ ਬਈ ਜਦੋਂ ਨੂੰ ਬਈ ਘਾਹ ਵੱਢਣਾ ਉਦੋਂ ਨੂੰ ਆਹ ਫੂਟ ਵਧੀਆ ਓਕੇ ਦੀ ਰਿਪੋਰਟ ਹੋ ਜੂਗੀ, ਪੱਠੇ ਰਲ ਜਾਣਗੇ। ਤੇ ਬਈ ਆਪਣਾ ਇੱਕ ਬੱਚਾ ਫਿਰਦਾ, ਉਹੀ ਜਿਹੜਾ ਤੜਕੇ ਦਿਸਣੋਂ ਹਟ ਗਿਆ, ਜਿਹਨੂੰ ਆਪਾਂ ਦੀ ਬਹਿਰੀ ਲੈ ਗਈ, ਤੇ ਆਪਾਂ ਬਈ ਉਹਨੂੰ ਪਾਉਣੇ ਆ। ਤੇ ਪਸ਼ੂਆਂ ਦਾ ਬਈ ਤਕਰੀਬਨ ਸਾਰਾ ਕੰਮ ਬਈ ਨਿਬੜ ਗਿਆ, A to Z, ਧਾਰ ਕੱਢਣ ਵਾਲੀ ਰਹਿ ਗਈ ਇਕੱਲੀ। ਤੇ ਬਾਈ ਜੀ ਠੀਕ ਆ, ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਬਣੇ ਇੱਕ ਰਿਕਵੈਸਟ ਆ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸਪੋਰਟ ਕਰਿਆ ਕਰੋ ਵੀਰ ਬਣ ਕੇ। ਛਤਰੀਆਂ ਬਾਈ ਦੋ ਹੀ ਲੱਗੀਆਂ, ਕਿੱਧਰ ਗਿਆ ਉਹ ਵੀ ਵਿਖਾ ਦੇਣਾ, ਇੱਥੇ ਹੀ ਹੋਊਗਾ। ਤੇ ਹੁਣ ਬਾਈ ਜਦੋਂ ਇਸ ਵੇਲੇ ਨੀਵਾਂ ਹੀ ਉੱਡਦਾ ਆ ਕੇ, ਇਹ ਪਹਿਲਾਂ ਉੱਚਾ ਅਧਗੇ ਜਿਹੇ ਫਿਰਦਾ, ਹਜੇ ਵੀ ਆ ਫਿਰਦਾ, ਜ਼ੂਮ ਕਰਕੇ ਵਿਖਾ ਦਿੰਦਾ ਜੇ ਆ ਗਿਆ ਇਹਦੇ ਵਿੱਚ। ਕਿੱਧਰ ਗਿਆ, ਆ ਜਾਂਦਾ ਆ ਕੋਠੀ ਦੇ ਹੋ ਜਾਂਦਾ ਬਈ ਉੱਤੋਂ ਦੀ, ਕਿੱਧਰ ਗਿਆ ਓਏ, ਆ ਜਾਂਦਾ। ਜ਼ੂਮ ਕੀਤਾ ਹੋਇਆ ਬਈ ਫੁੱਲ ਜਮਾਂ, ਇਹ ਆ ਵੇਖ ਲਓ ਚੱਕ।